ਬੀਬੀ, ਜਿਵੇਂ ਅੱਜ ਕੱਲ੍ਹ ਦੇ ਬੱਚੇ ਆਪਦੀ ਮਰਜ਼ੀ ਨਾਲ ਵਿਆਹ ਕਰਵਾ ਲੈਂਦੇ ਆ, ਸਰਕਾਰ ਨੇ ਵੀ ਉਹਨਾਂ ਨੂੰ ਇਜਾਜ਼ਤ ਦਿੱਤੀ ਆ, ਕੋਰਟ Marriage ਕਰਵਾ ਲੈਂਦੇ ਆ, ਮਾਂ ਪਿਓ ਉਹਦੇ 'ਚ ਕੁਝ ਨਹੀਂ ਕਰ ਸਕਦਾ। ਪੁਰਾਣੇ ਸਮਿਆਂ ਦੇ ਵਿੱਚ ਰਿਸ਼ਤੇ ਕਿਵੇਂ ਹੁੰਦੇ ਸੀ?
ਉਹ ਤਾਂ ਪਤਾ ਐਂ ਹੁੰਦੇ ਸੀ ਰਿਸ਼ਤੇ ਵੀ ਮਾਂ ਪਿਓ ਨੇ ਵੇਖ ਆਉਣਾ, ਭਰਾ ਨੇ ਵੇਖ ਆਉਣਾ ਤੇ ਜਾ ਕੇ ਚੁੱਪ ਕਰਕੇ ਆਦਾ ਮਰਾਸੀ ਨੇ ਜਾ ਵੜਨਾ ਤੇ ਵੀ ਆਦਾ ਸ਼ਗਨ ਪਾ ਆਉਣਾ, ਸ਼ੱਕਰ ਲੈ ਜਾਣੀ, ਰੁਪਈਆ ਧਰ ਆਉਣਾ ਜਾ ਕੇ, ਚੁੱਪ ਕਰਕੇ ਆਦਾ ਦਿਨ ਬੰਨ੍ਹ ਕੇ ਤੇ ਵਿਆਹ ਕਰ ਲੈਣਾ। ਕੋਈ ਕੁੜੀ ਨੇ ਐਂ ਨਹੀਂ ਆਖਣਾ ਸੀ ਵੀ ਜਾਂ ਮੈਨੂੰ ਚੰਗਾ ਭਾਲਤਾ, ਮਾੜਾ ਭਾਲਤਾ, ਚੁੱਪ ਕਰਕੇ ਆਪਦਾ ਸ਼ਾਦੀ ਕਰ ਦਿੰਦੇ ਸੀ। ਅੱਗੇ ਤਾਂ ਆਹ ਟਾਈਮ ਸੀਗੇ ਪੁੱਤ।
ਬੀਬੀ, ਜਿਵੇਂ ਹੁਣ ਅੱਜ ਕੱਲ੍ਹ ਬੱਚੇ ਆਪਦੀ ਮਰਜ਼ੀ ਨਾਲ ਹੀ ਵਿਆਹ ਕਰਵਾ ਲੈਂਦੇ ਆ ਤੇ ਫਿਰ ਤਲਾਕ ਬਹੁਤ ਹੋਈ ਜਾਂਦੇ ਆ, ਤੁਹਾਡੇ ਵੇਲਿਆਂ ਦੇ ਵਿੱਚ ਵੀ ਤਲਾਕ ਹੁੰਦੇ ਸੀ?
ਸਾਡੇ ਵੇਲੇ ਤਾਂ ਨਹੀਂ ਪੁੱਤ ਤਲਾਕ ਤਾਂ ਜਾਣਦੇ ਤਲਾਕ ਕਿਵੇਂ ਹੁੰਦੇ ਆ, ਤੇ ਨਾ ਕੋਈ ਹੈ ਨਾ ਤਲਾਕ ਦਾ ਪਤਾ ਸੀ ਵੀ ਕਿਵੇਂ ਤਲਾਕ ਹੁੰਦੇ ਆ। ਚੁੱਪ ਕਰਕੇ ਆਪਦਾ ਵੀ ਵਧੀਆ ਸੋਹਣਾ ਰਿਸ਼ਤਾ ਆਪਦਾ ਸਾਰੀ ਉਮਰ ਜਿੱਥੇ ਮਾਂ ਪਿਓ ਨੇ ਕਰਤਾ ਉੱਥੇ ਮਨਜ਼ੂਰ ਆ ਬਸ, ਤੇ ਸਾਰੀ ਉਮਰ ਹੀ ਨਿਭਦੀ ਸੀ, ਕੋਈ ਤਲਾਕ ਨਹੀਂ ਸੀ ਜਾਣਦੇ। ਹੁਣ ਤਾਂ ਖੇਡ ਹੀ ਬਣਾਇਆ ਵਾ ਤਲਾਕ, ਮਹੀਨਾ ਬਸ ਜਾਂਦੀਆਂ ਤੇ ਜਾ ਕੇ ਤੇ ਬਸ ਤਲਾਕ ਦੇ ਦਿੰਦੀਆਂ ਬੱਚੇ, ਤੇ ਨਹੀਂ ਕੋਈ ਬੱਚੇ ਛੱਡ ਕੇ ਭੱਜ ਜਾਂਦੀਆਂ। ਅੱਗੇ ਨਹੀਂ ਸੀ ਪੁੱਤ ਇਹ ਟਾਈਮ, ਹੁਣ ਹੀ ਹੈ ਟਾਈਮ ਇਹ। ਹਾਂ, ਸਾਡੇ ਵੇਲੇ ਇਹ ਟਾਈਮ ਹੈ ਹੀ ਨਹੀਂ ਸੀ। ਹਾਂ, ਤੇ ਅੱਗੇ ਤਾਂ ਨਾ ਕੋਈ ਮਾਂ ਪਿਓ ਨੂੰ ਦੱਸਦੀਆਂ ਸੀ, ਕੋਈ ਕੁੱਟੀ ਜਾਂਦਾ, ਕੋਈ ਮਾਰੀ ਜਾਂਦਾ, ਵੀ ਜਿੱਥੇ ਪਿਓ ਪਿਓ ਨੇ ਕੇਰਾਂ ਕਰਤਾ ਹੈ ਨਾ ਮਰਾਸੀ ਨੇ, ਚੁੱਪ ਕਰਕੇ ਸਾਰੀ ਉਮਰ ਨਿਭਾਉਂਦੀਆਂ ਸੀ ਉੱਥੇ। ਹੁਣ ਤਾਂ ਮਾੜੀ ਗੱਲ ਤੇ ਫੋਨ ਲਾ ਦਿੰਦੀਆਂ, ਮੈਨੂੰ ਕੁੱਟਿਆ, ਮੈਨੂੰ ਮਾਰਿਆ, ਮੈਨੂੰ ਲੈ ਜਾਓ, ਮੈਂ ਤਾਂ ਇੱਥੇ ਰਹਿਣਾ ਨਹੀਂ। ਅੱਗੇ ਨਹੀਂ ਸੀ ਪੁੱਤ, ਹਾਂ, ਜਿਵੇਂ ਵੱਡੇ ਸੀ ਅੱਗੇ ਦੁਨੀਆਂ ਦੇ, ਤੇ ਬਸ ਨਹੀਂ ਸੀ ਇਹ ਗੱਲਾਂ।
ਬਿਲਕੁਲ ਸਹੀ ਹੈ।
ਅੱਗੇ ਤਾਂ ਵੀ ਇਹ ਜ਼ਮਾਨੇ ਸੀ ਪੁੱਤ ਵੀ ਨਾ ਤਾਂ ਮਾਂ ਪਿਓ ਨੂੰ ਦੱਸ ਦੇਣਾ ਸੀ ਵੀ ਕੁਛ ਹੀ ਹੋਈ ਜਾਂਦਾ ਸੀ, ਤੇ ਹੁਣ ਤਾਂ ਮਾੜੀ ਜਿਹੀ ਗੱਲ ਕਹਿ ਦਿੰਦੇ ਆ, ਝੱਟ ਫੋਨ ਲਾ ਦਿੰਦੀਆਂ, ਆ ਜਾਂਦੇ ਆ ਹੈ ਨਾ ਗੱਡੀ ਭਰ ਕੇ।
ਹੂੰ ਹੂੰ ਹੂੰ।
ਅੱਜ ਧੀ ਦਾ ਵੀ ਕਸੂਰ ਪੁੱਛੋ, ਬਗਾਨੇ ਦਾ ਵੀ ਪੁੱਛੋ ਵੀ ਕਿਹਦਾ ਕਸੂਰ ਹੈ ਨਾ। ਹੁਣ ਕਸੂਰ ਨਹੀਂ ਵੇਂਦੇ ਗੇ, ਹੁਣ ਤਾਂ ਬਸ ਗੱਡੀ ਲੈ ਕੇ ਆ ਜਾਂਦੇ, ਚਲੋ ਬਈ ਦੇ ਦਿਓ ਤਲਾਕ, ਕੁੜੀਆਂ ਨੂੰ ਵੀ ਆਖ ਦਿੰਦੇ ਆ, ਕੁੜੀਆਂ ਤਿਆਰ ਹੀ ਬੈਠੀਆਂ ਹੁੰਦੀਆਂ। ਅੱਗੇ ਨਹੀਂ ਸੀ ਪੁੱਤ ਇਹ ਜ਼ਮਾਨਾ, ਅਸੀਂ ਤਾਂ ਇਹ ਜ਼ਮਾਨੇ ਦੇਖੇ ਨਹੀਂ ਇਹ ਜੇ ਹੋਣਾ। ਹੁਣ ਬਹੁਤ ਜ਼ਮਾਨੇ ਭੈੜੇ ਆਉਂਦੇ ਜਾਂਦੇ ਆ।
ਬੀਬੀ, ਇਹ ਜਿਹੜੀ ਬੋਪਾ ਰਾਏ ਕਲਾਂ ਇੱਕ ਘਟਨਾ ਵਾਪਰੀ ਆ, ਇੱਕ ਪਿਓ ਨੇ ਆਪਦੀ ਕੁੜੀ ਨੂੰ ਮਾਰਤਾ ਜਿਹੜੀ ਆਪਦੀ ਮਰਜ਼ੀ ਨਾਲ ਵਿਆਹ ਕਰਵਾਉਣ ਜਾ ਰਹੀ ਸੀ, ਇਹ ਸਹੀ ਕੀਤਾ ਕਿ ਗਲਤ ਕੀਤਾ?
ਅੱਛਾ, ਇਹ ਗਲਤ ਤਾਂ ਨਹੀਂ, ਸਹੀ ਕੀਤਾ। ਤੇ ਵੀ ਉਹਦਾ ਮਾਂ ਪਿਓ ਪੜ੍ਹਾਉਂਦਾ ਲਿਖਾਉਂਦਾ, ਧੀਆਂ ਪੁੱਤਾਂ ਨੂੰ ਪਾਲਦਾ ਹੈ ਨਾ, ਤੇ ਵੀ ਮੁੜ ਕੇ ਵੀ ਇਹ ਗਲਤ ਰਾਹ 'ਚ ਪੈਂਦੇ ਆ, ਮਾਂ ਪਿਓ ਨੂੰ ਬਹੁਤ ਦੁੱਖ ਹੁੰਦਾ ਇਸ ਗੱਲ ਦਾ ਹੈ ਨਾ। ਕੋਈ ਮਾਂ ਪਿਓ ਕਿਸੇ ਵਿੱਚ ਗੱਲ ਕਰਨ ਜੋਗਰਾ ਨਹੀਂ ਰਹਿੰਦਾ, ਉਹਨੂੰ ਮਿੱਟੀ 'ਚ ਰੋਲ ਦਿੰਦੇ ਆ ਹੈ ਨਾ।
ਹਾਂਜੀ, ਇਹ ਤਾਂ ਹੈ।
ਹਾਂ, ਪਿਓ ਦੀ ਪੱਗ ਰੋਲਤੀ, ਫਿਰ ਉਹ ਲੱਗਦੇ ਵੀ ਕੀ ਹੈ, ਇਹ ਧੀਆਂ ਪੁੱਤ ਨਾ ਹੀ ਹੋਣ ਹੈ ਨਾ।
ਹਾਂ, ਇਹ ਤਾਂ ਹੈ।
ਹਾਂ, ਤੇ ਵੀ ਆਪਦਾ ਸੰਭਲ ਕੇ ਚੱਲਣ ਹੈ ਨਾ, ਤੇ ਵੀ ਆਪਦਾ ਬਾਕੀ ਦਾ ਮਾਂ ਪਿਓ ਨੂੰ ਵੀ ਚਾਹੀਦਾ ਕਿ ਧੀਆਂ ਪੁੱਤਾਂ ਨੂੰ ਸਮਝਾਉਣ।
ਬੀਬੀ, ਫਿਰ ਇਹ ਮਾਂ ਪਿਓ ਨੂੰ ਕੀ ਕਰਨਾ ਚਾਹੀਦਾ ਵੀ ਬੱਚੇ ਗਲਤ ਰਾਹ ਤੇ ਨਾ ਜਾਣ?
ਵੀ ਉਹਨਾਂ ਦੇ ਬੱਚਿਆਂ ਨੂੰ ਵੀ ਚਾਹੀਦਾ ਹੈ ਤੇ ਮਾਂ ਪਿਓ ਨੂੰ ਵੀ ਚਾਹੀਦਾ ਹੈ ਵੀ ਬੱਚਿਆਂ ਨੂੰ ਸਿੱਧੇ ਰਸਤੇ ਲਾਓ ਤੇ ਆਪਦਾ ਗੁਰੂ ਨਾਲ ਜੋੜੋ, ਗੁਰਬਾਣੀ ਨਾਲ ਜੋੜੋ, ਗੁਰੂ ਨਾਲ ਜੋੜੋ, ਹਨਾ। ਵੀ ਜੇ ਆਪ ਸਿੱਧੇ ਰਸਤੇ ਲੱਗਣ ਤਾਂ ਧੀਆਂ ਪੁੱਤਾਂ ਦੇ ਵੀ ਮਗਰ ਲੱਗਣਗੇ ਉਹ ਵੀ।
ਹਾਂਜੀ।
ਹਾਂ, ਗੁਰਦੁਆਰੇ ਜਾਣ, ਹਨਾ, ਮੱਥਾ ਟੇਕਣ, ਰੱਬ ਦਾ ਨਾਂ ਲੈਣ। ਇੱਕੋ ਹੱਲ ਹੈ ਬਈ ਆਪ ਵੀ ਜੁੜੋ, ਬੱਚਿਆਂ ਨੂੰ ਵੀ ਜੋੜੋ ਗੁਰਬਾਣੀ ਨਾਲ। ਬਸ ਇਹ ਹਨਾ, ਜਦੋਂ ਸਮਾਂ ਮਾੜਾ ਹੀ ਆਉਣਾ। ਅੰਮ੍ਰਿਤ ਛਕੋ, ਮਾਂ ਪਿਓ ਛਕੇ, ਆਪਦਾ ਗੁਰੂ ਘਰ ਜਾਣ, ਘਰੇ ਗੁਰਬਾਣੀ ਪੜ੍ਹਨ ਤੇ ਵੀ ਇਹ ਬੱਚਿਆਂ ਤੇ ਵੀ ਅਸਰ ਪੈਂਦਾ ਹੈ ਵੀ ਜ਼ਮਾਨਾ ਇਹ ਤੋਂ ਭੈੜਾ ਹੀ ਆਉਣਾ, ਸਮਾਂ ਮਾੜਾ ਹੀ ਆਉਣਾ, ਜ਼ਮਾਨਾ ਭੈੜਾ ਹੀ ਆਉਣਾ।